अपने को चाहिए वो बीच में निकलता है ना जो पाइप से। तो ये कौन सा है?
हाँ, यही है।
ये निकालना ये ਹੈ ਵੀ ਅਸੀਂ ਖੜੇ ਆ ਝਾਰਖੰਡ ਤੋਂ ਪਚੰਚੀ, ਇੱਥੇ ਮਿਲਦੇ ਸਾਰੇ ਸੰਦ ਬੇੜੇ ਆ, ਕਿਰਪਾਨਾਂ, ਬੇਸਬਾਲ, ਸੋਟੀਆਂ ਬਹੁਤ ਤਕੜੀਆਂ ਨੇ, ਪੁਲਿਸ ਵਾਲੇ ਹੁੰਦੀਆਂ, ਖੁੰਡੇ ਖਾਂਡੇ। ਤੇ ਆਪਾਂ ਲੈਣ ਲੱਗਿਆ ਕਿ ਅਸਤਰ ਘਰੇ ਮੋਟਰਸਾਈਕਲ ਤੇ ਕਿਤੇ ਆਉਣਾ ਜਾਣਾ ਹਨੇਰੇ ਸਵੇਰੇ, ਉਹ ਰੱਖਣ ਨੂੰ ਵਿੱਚੋਂ ਨਿਕਲਦਾ ਜਿਹੜਾ ਚੁਰਾਇਆ। ਤੇ ਇੱਥੇ ਬਾਈ ਦੋ ਬਹੁਤ ਦੁਕਾਨਾਂ, ਵੇਖੋ ਗਾਂਹ ਤੱਕ ਸਾਰੀਆਂ ਦੁਕਾਨਾਂ ਹੀ ਆ ਓਏ। ਇੱਥੇ ਬਣਦੇ ਆ ਸਾਰੇ ਆ ਢਾਲਾਂ, ਜਿਹਦਾ ਇਹ ਘਾਟਾ ਇਹਦੇ ਕੋਲ ਸਮਾਨ ਕਈਆਂ ਦੁਕਾਨਾਂ ਤੇ ਬਹੁਤ ਹੁੰਦਾ। ਆਪਾਂ ਹੁਣ ਲੈਣ ਲੱਗੇ ਆ। निकालना इसको। ਆ ਵੇ ਆ ਨਿਕਲ ਦੂ ਕਿਰਚ ਜੀ। ਹਾਂ, ਆ ਲੈਣ ਲੱਗਿਆ ਵਿੱਚ। कितने की है?
ये 550।
यार, महंगी बहुत लगा रहे हैं तुम।
नहीं जी, महंगी नहीं है जी। लंबा करना चाहिए तो लंबा भी।
ਪਾ ਲੈਨੇ ਆ ਬਾਈ, इससे भी लंबा?
हाँ,
नहीं, ये सही है। ਭਾਈ ਲੈਣ ਲੱਗੇ ਘਰ ਵਾਸਤੇ, ਆਉਣ ਜਾਣ ਵਾਸਤੇ।
देखिए।
550 ਕਹਿੰਦਾ ਇਹ। ਚਲੋ ਦੇਖਦੇ ਹਾਂ। ਹਾਂ, ਲੰਬਾ ਵੀ ਹੋ ਜਾਂਦਾ ਨਾ ਜੁੜ ਕੇ। ਚਲੋ ਠੀਕ ਹੈ ਭਾਈ, ਆਪਾਂ ਲੈਨੇ ਆ, ਫਿਰ ਦੱਸਦੇ ਤੁਹਾਨੂੰ।